ਐਸੀ ਜ਼ਿੰਦਗੀ ਲੋਕ ਜਿਉਂਦੇ ਨੇ ਬਿਨ ਸਿਮਰਨ, ਜੋ ਜੀਵਨ ਬਲਣਾ ਸਰਪ ਜੈਸੇ ਅਰਜਾਰੀ। ਬਿਨਾਂ ਪਰਮੇਸ਼ਰ ਦੀ ਭਗਤੀ ਤੋਂ ਲੋਕ ਸੱਪ ਵਰਗਾ ਜੀਵਨ ਜਿਉਂਦੇ ਜੇ। ਪਰ ਤੁਹਾਨੂੰ ਸੱਪ ਬਾਰੇ ਪਤਾ ਹੋਣਾ ਚਾਹੀਦਾ ਹੈ। ਸੱਪ 'ਚ ਪਹਿਲਾ ਦੋਸ਼ ਕੀ ਹੈ? ਸੱਪੈ ਦੁੱਧ ਪਿਆਲੀਐ ਵਿਓ ਮੁਖੋਂ ਸੱਟੈ। ਦੁੱਧ ਵਰਗਾ ਅੰਮ੍ਰਿਤ ਪੀ ਕੇ ਵੀ ਸੱਪ ਜਦੋਂ ਉਗਲੇਗਾ, ਉਹ ਜ਼ਹਿਰ ਹੋਏਗੀ। ਦੂਜੀ ਗੱਲ, ਸੱਪ ਕੋਲ ਆਪਣਾ ਘਰ ਨਹੀਂ ਹੈਗਾ। ਉਹ ਹਮੇਸ਼ਾ ਚੂਹੇ ਦੀ ਖੁੱਡ ਤੇ ਕਬਜ਼ਾ ਕਰਦਾ ਹੈ, ਚੂਹੇ ਨੂੰ ਮਾਰ ਕੇ ਉੱਥੇ ਰਹਿੰਦਾ ਹੈ। ਸਾਡੇ 'ਚ ਬੜੇ ਲੋਕ ਨੇ, ਸਾਰਾ ਦਿਨ ਕਬਜ਼ੇ ਦੀ ਗੱਲ ਕਰਦੇ ਨੇ। ਇਹ ਸੱਪ ਦਾ ਕਰਮ ਹੈ, ਇਹ ਬੰਦੇ ਦਾ ਕਰਮ ਨਹੀਂ ਹੈ। ਚੰਗਾ ਖਾ ਕੇ ਮਾੜਾ ਬੋਲਣਾ ਸੱਪ ਦਾ ਕਰਮ ਹੈ। ਸਾਡੇ 'ਚ ਬੜੇ ਲੋਕ ਨੇ, ਚੰਗਾ ਖਾਂਦੇ ਨੇ, ਮਾੜਾ ਬੋਲਦੇ ਨੇ, ਸਾਰਾ ਦਿਨ ਲੋਕਾਂ ਦੀਆਂ ਜਾਇਦਾਦਾਂ ਦੇ ਉੱਤੇ ਆਪਣੀ ਨਜ਼ਰ ਰੱਖਦੇ ਨੇ। ਔਰ ਸਭ ਤੋਂ ਮਾੜੀ ਗੱਲ ਸੱਪ ਦੀ, ਸਰਪਨ ਹੋਏ ਕੇ ਔਤਰੈ ਜਾਏ ਉਪੰਨੇ ਖਾਏ। ਸੱਪਣੀ ਉਸ ਨੂੰ ਕਹਿੰਦੇ ਨੇ ਜਿਹੜੀ ਆਪਣੇ ਜੰਮੇ ਬੱਚਿਆਂ ਨੂੰ ਆਪ ਖਾ ਜਾਂਦੀ ਹੈ। ਤੇ ਸਾਧ ਸੰਗਤ ਜੀ, ਜਿਹੜੇ ਬੰਦੇ ਆਪਣੇ ਜਾਇਆਂ ਨੂੰ ਆਪ ਖਾ ਜਾਣ, ਤੁਸੀਂ ਉਹਨਾਂ ਤੋਂ ਕੀ ਆਸ ਕਰਦੇ ਵੀ ਤੁਹਾਡਾ ਉਹ ਤੁਹਾਡੇ ਤੇ ਰਹਿਮ ਕਰਨਗੇ?